ਕਰਮਕਾਂਡੀ ਨੂੰ ਕਦੇ ਤੱਤ ਗਿਆਨ ਨਹੀਂ ਹੋ ਸਕਦਾ। ਇਹ ਗੀਤਾ ਵਿੱਚ ਵੀ ਲਿਖਿਆ ਹੋਇਆ ਹੈਗਾ, ਇਹ ਗੁਰੂ ਸਾਹਿਬ ਜੀ ਦੇ ਬਚਨ ਨੇ।
ਹਾਂ।
ਜਿਵੇਂ ਜਿਵੇਂ ਤੁਸੀਂ ਅੱਗੇ ਵੱਧਦੇ ਹੋ ਨਾ ਵਾਹਿਗੁਰੂ, ਤੁਹਾਨੂੰ ਆਪਣਾ ਬੌਣਾਪਣ ਦਿਖਣ ਲੱਗ ਜਾਂਦਾ ਹੈ,
ਹੂੰ ਹੂੰ
ਤੁਹਾਡਾ ਹੰਕਾਰ ਟੁੱਟਣ ਲੱਗ ਜਾਂਦਾ ਹੈ। ਅਸੀਂ ਕਹਿੰਦੇ ਨਾ ਵੀ ਸਾਡੇ ਵਿੱਚ ਹਉਮੈ ਨਹੀਂ, ਜੇ ਹਉਮੈ ਨਹੀਂ ਤਾਂ ਵਾਹਿਗੁਰੂ ਫਿਰ ਆਹ ਕੌਣ ਬੈਠਾ ਹੈ? ਇਹ ਹਉਮੈ ਹੀ ਬੈਠੀ ਹੈ, ਸਰੀਰ ਹਉਮੈ ਹੈ ਵਾਹਿਗੁਰੂ।
ਸਰੀਰ ਹਉਮੈ ਹੀ ਹੈ। ਪ੍ਰਕਾਸ਼ ਰੂਪ ਪਰਮਾਤਮਾ ਦੇ ਦਰਸ਼ਨ ਕਦੋਂ ਹੋਏ?
ਪ੍ਰਕਾਸ਼ ਰੂਪ ਵਾਹਿਗੁਰੂ ਜੀ ਦੋ ਹਜ਼ਾਰ ਵੀਹ ਦੇ ਵਿੱਚ ਭਰਮ ਦਾ ਪਰਦਾ ਹੈ ਸਾਡੇ ਤੇ, ਉਹ ਭਰਮ ਦਾ ਪਰਦਾ ਉਤਰਦਾ, ਹੋਰ ਕੁਝ ਨਹੀਂ ਹੁੰਦਾ।
ਹੂੰ ਜਦੋਂ ਭਰਮ ਦਾ ਪਰਦਾ ਹਟਦਾ ਫਿਰ ਕਿਵੇਂ ਕੀ ਨਜ਼ਰ ਆਉਂਦਾ?
ਮੈਂ ਮੂਲ ਮੰਤਰ ਸਾਹਿਬ ਦੇ ਪਾਠ ਵਾਹਿਗੁਰੂ ਸਵਾ ਲੱਖ ਹਰ ਮਹੀਨੇ ਕਰਨਾ ਹੁੰਦਾ ਸੀਗਾ ਮੂਲ ਮੰਤਰ ਸਾਹਿਬ।
ਮੂਲ ਮੰਤਰ।
ਮੇਰੇ ਗਲ 'ਚ ਮਾਲਾ ਪਾਈ ਹੁੰਦੀ ਸੀਗੀ, ਮੈਂ ਕਿਸੇ ਨਾਲ ਬੋਲਦੀ ਨਹੀਂ ਸੀਗੀ। ਮੈਨੂੰ ਮੂਲ ਮੰਤਰ ਸਾਹਿਬ ਦਾ ਸ਼ਬਦ ਦਾ ਜਿਹੜਾ ਅਸਲ ਗਿਆਨ ਮੈਨੂੰ ਉਦੋਂ ਹੋਇਆ ਹੈਗਾ।
ਤੁਸੀਂ ਕਹਿੰਦੇ ਸੀ ਨਾ ਵੀ ਮੈਂ ਨਾਦ ਦੇ ਵਿੱਚ ਹੀ ਭਗਤੀ ਕਰਦੀ ਸੀ, ਨਾਦ 'ਚ ਹੀ ਬੈਠਦੇ ਸੀ।
ਜੀ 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 ਜੀ
ਨਾਦ 'ਚ ਬੈਠਣਾ ਕੀ ਆ, ਭਗਤੀ ਕਰਨਾ?
ਵਾਹਿਗੁਰੂ। ਅੰਮ੍ਰਿਤ ਵਰਖਾ ਹੁੰਦੀ ਹੁੰਦੀ ਸੀ ਉਦੋਂ, ਤੇ ਕਿਸੇ ਨੂੰ ਮੈਨੂੰ ਇਹਨਾਂ ਜਿਵੇਂ ਸ਼ਾਵਰ ਡਿੱਗ ਰਿਹਾ ਨਾ ਉੱਪਰ ਸਿਰ ਤੇ ਇੱਥੇ, ਤਾਂ ਮੇਰਾ ਉੱਪਰ ਮੂੰਹ ਹੋ ਜਾਂਦਾ ਸੀਗਾ, ਮੂੰਹ ਖੁੱਲ ਜਾਂਦਾ ਸੀ ਤੇ ਮੂੰਹ ਭਰ ਜਾਂਦਾ ਸੀਗਾ, ਜਿਵੇਂ ਆਪਾਂ ਸਲਾਈਵਾ ਨਾਲ ਕਹਿ ਦਿੰਦੇ ਆ ਟਾਈਮ ਕੁੰਭਕ।
ਹੂੰ ਕੁੰਭਕ ਕਿਰਿਆ ਕਹਿੰਦੇ ਨੇ,
ਐਂਡ ਮੈਨੂੰ ਪਤਾ ਵੀ ਨਹੀਂ ਸੀ ਉਹ ਕੁੰਭਕ ਕਿਰਿਆ, ਰਾਈਟ। ਸਹਿਜ ਯੋਗੀ ਸੀਗੀ, ਸਾਡੇ ਡੀਨ ਹੁੰਦੇ ਸੀ ਸਰ ਮੇਰੇ ਨਾਲ ਹੀ ਕੁਲੀਗ, ਉਹ ਦਿੱਲੀ ਤੋਂ ਸੀ। ਉਹਨਾਂ ਨੇ ਮੈਨੂੰ ਦੱਸਿਆ ਜਦੋਂ ਉਹ ਨਾ ਇਸ ਤਰ੍ਹਾਂ ਕਰਕੇ kundalini ਚੱਕਦੇ ਨੇ। ਮੇਰਾ ਉੱਥੇ ਜਾਣ ਦਾ ਮਕਸਦ ਸੀ ਮੈਂ ਗੁਰਮਤਿ ਦੇ ਅਕੋਰਡਿੰਗ ਅੱਗੇ ਵਧਾਂ।
ਜਿਹੜਾ ਤੁਸੀਂ ਵੱਧ ਰਹੇ ਸੀ ਗੁਰਮਤਿ ਦਾ ਅਕੋਰਡਿੰਗ ਸੀਗਾ ਇਹ,
ਹਾਂਜੀ, ਗੁਰਮਤਿ ਦੇ ਅਕੋਰਡਿੰਗ ਸੀ, ਕਿਉਂਕਿ ਅਸੀਂ ਗਾ ਰਹੇ ਸੀ।
ਪਰ ਤੁਸੀਂ ਗਿਆਨ ਤਾਂ ਉਹ kundalini ਦਾ ਲੈ ਰਹੇ ਸੀਗੇ।
ਤੁਹਾਡੀਆਂ ਜਿਹੜੀਆਂ kundalini ਕਹਿ ਦਿੰਦੇ ਨੇ, ਤੁਹਾਨੂੰ ਰਿੱਧੀਆਂ ਸਿੱਧੀਆਂ ਪੈਰਾਂ 'ਚ ਡਿੱਗਣ ਵਾਲੀਆਂ ਗੱਲ ਹੋ ਜਾਂਦੀਆਂ ਨੇ। ਜਿਵੇਂ ਹੁਣ ਦਿਲਜੀਤ ਹੈ, ਉਹ ਯੋਗ ਕਰ ਰਿਹਾ ਹੈ ਨਾ, ਬਿਲਕੁਲ ਇਹ ਤਾਂ ਬਹੁਤ ਮਾਮੂਲੀ ਚੀਜ਼ ਹੈ ਵਾਹਿਗੁਰੂ।
ਹੂੰ ਉਹਦੇ ਕੋਲ ਰਿੱਧੀਆਂ ਸਿੱਧੀਆਂ ਆ ਗਈਆਂ।
ਜੇ ਮਾਲਕ ਦੇ ਨਾਲ ਮਿਲਾਪ ਕਰਨਾ ਹੈਗਾ ਤਾਂ ਇਹਨੂੰ ਪਾਰ ਕਰਨਾ ਪਊਗਾ।
ਹੂੰ
ਸਾਨੂੰ ਅੰਦਰ ਤੱਤ ਗਿਆਨ ਆਉਂਦਾ ਵਾਹਿਗੁਰੂ, ਕੋਈ ਨਹੀਂ ਸਾਨੂੰ ਖੜ ਕੇ। ਜੇ ਸਾਨੂੰ ਅਸਥੂਲ ਰੂਪ ਵਿੱਚ ਕੋਈ ਦਿਖ ਰਿਹਾ ਹੈ, ਸੁਪਨੇ ਵਿੱਚ ਦਿਖ ਰਿਹਾ, ਉਹ ਸਭ ਮਾਇਆ ਹੈ।
ਤੱਤ ਗਿਆਨ ਹੁੰਦਾ ਕੀ ਆ? ਅੱਛਾ, ਬ੍ਰਹਮ ਕੁਮਾਰੀ, ਉਹੀ ਸਵਾਲ ਸੀ ਮੇਰਾ, ਉਹ ਕਰਵਾਉਂਦੇ ਕੀ ਨੇ ਬ੍ਰਹਮ ਕੁਮਾਰੀ ਜਿਹੜੇ ਹੈਗੇ ਨੇ?
ਉਹ ਕੀ ਕਹਿੰਦੇ ਤੁਹਾਨੂੰ ਇਮੈਜੀਨੇਸ਼ਨਸ 'ਚ ਲੈ ਕੇ ਜਾਂਦੇ ਨੇ। ਲੇਖਾ ਤਾਂ ਮੇਰਾ ਹੋਊਗਾ ਨਾ, ਮੈਨੂੰ ਚਲੋ ਤੁਸੀਂ ਸਮਝ ਲਿਆ ਕਿ ਜੀ ਉਹ ਚੌਕੜਾ ਮਾਰ ਕੇ ਬੈਠੇ ਨੇ ਵੀਹ ਘੰਟਿਆਂ ਦੇ, ਅੰਦਰ ਮੇਰਾ ਕਿੰਨਾ ਕੁ ਚਿਰ ਟਿਕਿਆ, ਮੇਰੇ ਇੱਕ ਮਿੰਟ ਵੀ ਟਿਕਿਆ ਅੰਦਰ?
ਹੂੰ ਹੂੰ।
ਲੇਖਾ ਤਾਂ ਮੇਰੇ ਅੰਦਰਲੇ ਟਿਕੇ ਦਾ ਹੋਊਗਾ ਨਾ।